ਵੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸ਼ੁਰੂਆਤ ਕਰਦੇ ਆ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੰਮੀ ਨੂੰ ਲੱਗ ਗਈ ਆ ਸੱਟ।
ਅੰਨੇ ਮੇਰੇ ਵੱਲ ਨਾ ਕੈਮਰਾ ਕਰੀਂ।
ਕੈਮਰਾ ਕਿਉਂ ਨਹੀਂ ਆ, ਸੱਟ ਲਵਾ ਲਈ ਗੁਰੂਆ ਪੈਰ ਨੂੰ। ਉੱਥੇ ਅੱਗੇ ਚਿੱਕੜ ਜਿਹਾ ਹੈ ਕਿੰਨਾ ਹੀ, ਤੇ ਮੈਂ ਪਹਿਲਾਂ ਸ਼ੂਟ ਲਿਆ ਸੀ, ਮੈਂ ਉਹ ਵਿੱਚ ਐਡ ਕਰ ਦੂੰਗਾ। ਤੇ ਸੱਟ ਲੱਗੀ ਸੀ। ਹੁਣ ਕਿੱਦਾਂ, ਫਰਕ ਪਿਆ ਕਿ ਨਹੀਂ?
ਮੂੰਹ ਮਲੀ ਤੇ ਹੈਗੀ ਆ, ਵੇਖੋ ਹੁਣ ਫਰਕ ਪੈਂਦਾ ਜਾਂ ਨਹੀਂ। ਅੰਨਿਆ ਕਿੰਨੇ ਕੰਮ ਕਰਨ ਵਾਲੇ ਸੀ ਮੇਰੇ, ਤੇ ਮੈਂ ਹੁਣ ਕਿੱਦਾਂ ਕਰਨੇ ਆ?
ਪੈਰ ਤੇ ਸੱਟ ਲੱਗ ਗਈ, ਮਾਸ ਪਾੜ ਗਿਆ।
ਨਹੀਂ, ਮਾਸ ਤੇ ਚੱਲ ਨਹੀਂ, ਮੇਰੇ ਹਿਸਾਬ ਨਾਲ ਮਾਸ ਨਹੀਂ ਫਟਿਆ, ਓਦਾਂ ਨੀਲ ਪੈ ਗਿਆ ਓਨਾ ਕੁ। ਠੰਡ ਵੀ ਲੱਗੀ।
ਠੰਡ ਲੱਗਣ ਡਈ।
ਠੰਡ ਵੀ ਨਾਲ ਲੱਗਣ ਡਈ।
ਧੁੱਪ ਚੜ੍ਹੀ ਆ ਨਾ, ਧੁੱਪ ਉਹ ਜਿਹੀ ਨਹੀਂ ਚੜ੍ਹਨ ਡਈ।
ਮੇਰੇ ਕੱਪੜੇ ਗਿੱਲੇ ਹੋ ਗਏ ਨਾ, ਮੈਂ ਜੋ ਡਿੱਗੀ ਨਾ, ਸਾਰੇ ਕੱਪੜੇ ਗਿੱਲੇ ਹੋ ਗਏ, ਮਤਲਬ ਠੰਡ ਲੱਗਣ ਡਈ ਆ।
ਪੈਰ ਨੂੰ ਸੱਟ। ਲੈ ਵੀ ਅੱਜ ਮੰਮੀ ਸਾਡੀ ਵੀ ਘਰੇ ਆ, ਕਹਿੰਦੀ ਆ ਸੋਮਵਾਰ ਆ, ਛੁੱਟੀ ਕਰ ਲਈ ਮੰਮੀ ਨੇ। ਮੰਮੀ ਕਹਿੰਦੀ ਮੈਂ ਕੱਪੜੇ ਧੋਣੇ ਆ, ਨਾਲੇ ਧੁੱਪ ਚੜ੍ਹੀ ਆ, ਨਾਲੇ ਬਿਸਤਰਿਆਂ ਨੂੰ ਲਵਾ ਲਈਏ ਅਸੀਂ ਮੰਮੀ ਧੁੱਪ, ਹਨਾ? ਨਾਲੇ ਮੰਮੀ ਡੇ ਕੱਪੜੇ ਧੋਣ, ਅੱਜ ਰੱਬ ਵੱਲੋਂ ਧੁੱਪ ਚੜ੍ਹ ਗਈ ਆ। ਹੋਰ ਕੀ ਹਾਲ ਐ? ਠੀਕ ਠਾਕ ਹੋ? ਕਿੰਨੇ ਇੰਨੇ ਦਿਨਾਂ ਬਾਅਦ ਧੁੱਪ ਵੇਖ ਕੇ ਕੋਈ ਮਜ਼ਾ ਆਇਆ?
ਹਾਂ, ਮੈਂ ਕੰਬਲ ਲੈ ਕੇ ਸੌਣ ਲੱਗੀ ਧੁੱਪੇ ਘੜੀ ਕੁ। ਕਿੰਨੇ ਦਿਨਾਂ ਬਾਅਦ ਧੁੱਪ ਵੇਖੀ ਆ।
ਬੜੇ ਦਿਨਾਂ ਬਾਅਦ ਧੁੱਪ ਵੇਖੀ।
ਅੰਦਰ ਰਹੀਦਾ, ਪਤਾ ਨਹੀਂ ਲੱਗਦਾ ਵੀ ਧੁੱਪ ਚੜ੍ਹੀ ਵੀ ਆ ਜਾਂ ਧੁੰਦ ਪਈ ਆ, ਕੁਛ ਨਹੀਂ ਪਤਾ ਲੱਗਦਾ।
ਆਹੋ, ਹੁਣ ਧੁੱਪ ਚੜ੍ਹੀ, ਮੈਂ ਕੜਾਕੀ ਬੁਰੀ ਉਹ ਧੁੱਪ ਚੜ੍ਹੀ।
ਨਾਲੇ ਗੁਰਪੁਰਬ।
ਅੱਜ ਗੁਰਪੁਰਬ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਸਾਰਿਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ।
ਗੁਰੂ ਗੋਬਿੰਦ ਸਿੰਘ ਜੀ ਦਾ।
ਲੈ ਵੀ ਮੰਮੀ ਦਾ ਪੈਰ ਗਿਆ ਵਾ, ਮਚਕੋੜਿਆ ਗਿਆ ਵਾ, ਏਦਾਂ ਹੀ ਕਹਿੰਦੇ ਨਾ, ਆ ਵੀ ਨੀਲ ਪੈ ਗਿਆ ਵਾ। ਧਿਆਨ ਨਾਲ, ਪਾਣੀ ਉੱਥੋਂ ਗਿੱਲਾ ਸੀ ਨਾ, ਉੱਥੇ ਜੀ, ਉੱਥੇ ਗਿੱਲਾ ਸੀ ਤੇ ਆਪਣਾ ਲੱਗੀ ਕੱਪੜੇ ਸੁੱਕਣੇ ਪਾਉਣ ਤੇ ਪੈਰ ਮਚਕੋੜਿਆ ਗਿਆ, ਮਾਸ ਪਾੜ ਗਿਆ ਅੰਦਰੋਂ। ਹੁਣ ਤੁਰਿਆ ਨਹੀਂ ਜਾਣ ਡਿਆ।
ਹਾਏ, ਮੈਂ ਕਿੰਨੇ ਕੰਮ ਕਰਨੇ ਸੀ ਅੱਜ। ਸਿਆਪਾ ਖਾਨਾ ਮੇਰਾ ਤੇ ਆਹ ਤੇ ਪੈ ਗਿਆ ਈ ਓ ਪੈਰ ਦਾ। ਆ ਵੀ ਨੀਲ ਵੀ ਕਿੰਨਾ ਪੈ ਗਿਆ ਅੰਦਰ, ਜੈਸੇ ਸੱਟ ਲੱਗ ਗਈ ਐ, ਤਾਂ ਹੀ ਨਹੀਂ ਦੱਬ ਆਉਂਦੀ ਪੈਰ ਤੇ ਨਾ।
ਚਲੋ ਮੂਵ ਜੀ ਨਾਲ ਫਰਕ ਪੈ ਜਾਣਾ, ਮੂਵ ਜੀ ਮਲ ਦਾਂਗੇ ਨਾ।
ਨਹੀਂ ਗਈ, ਅੱਜ ਛੁੱਟੀ ਹੈ ਨਾ।
ਸਕੂਲੇ ਕਿਉਂ ਨਹੀਂ ਜਾਂਦੀ?
ਅੱਜ ਛੁੱਟੀ ਆ।
ਅੱਛਾ, ਅੱਜ ਛੁੱਟੀ ਆ। ਕੱਲ ਜਾਣਾ? ਕੱਲ ਚੱਲ ਵੇਖਣਾ, ਕੱਲ ਮੈਂ ਛੱਡ ਕੇ ਆਊਂ ਤੈਨੂੰ, ਚੱਲ। ਕੱਲ ਮੈਂ ਛੱਡ, ਹੈਂ?
ਮਾਤਾ ਗੁਜਰੀ।
ਹਾਂ। ਮਾਤਾ ਗੁਜਰੀ ਕੌਣ ਸੀ ਭਲਾ?
ਮਾਤਾ ਗੁਜਰੀ, ਫਤਿਹ ਸਿੰਘ ਜੀ ਬਾਬਾ।
ਹਾਂ। ਮਾਤਾ ਗੁਜਰੀ, ਮਾਤਾ ਗੁਜਰੀ।
ਸਿੰਘ ਜੀ।
ਨਹੀਂ, ਨਹੀਂ, ਛੋਟਾ, ਛੋਟਾ।
ਛੋਟਾ ਫਤਿਹ ਸਿੰਘ।
ਜੀ।
ਹਾਂ। ਮਾਤਾ ਗੁਜਰੀ ਉਹੀ ਪੁੱਤ, ਫਤਿਹ ਸਿੰਘ ਜੀ ਦੀ ਦਾਦੀ।
ਲੈ ਵੀ ਇੱਧਰ ਭਾਜੀ ਨੇ ਬੰਨ੍ਹ ਲਿਆ ਬਲੈਕ ਪਰਨਾ ਤੇ ਹੁਣ ਚੱਲੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਇੱਥੇ ਆਪਣੇ ਲਾਗੇ ਹੀ ਕਲੋਨੀ ਦੇ ਵਿੱਚ ਗੁਰਦੁਆਰਾ ਸਾਹਿਬ, ਉੱਥੇ ਜਾਣਾ ਆ। ਤੇ ਮੈਂ ਕਹਿਣਾ ਭਾਜੀ ਹੁਣਾਂ ਨੂੰ ਵੀ ਅਸੀਂ ਵੀ ਆ ਜਾਈਏ ਮੱਥਾ ਟੇਕਣ, ਤੇ ਭਾਜੀ ਕਹਿੰਦੇ ਜੀ ਸਦਕੇ ਆ ਜਾਓ। ਫਿਰ ਚੱਲੇ ਹੁਣ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਸੰਦੀਪ ਨੂੰ ਮੈਂ ਕਿਹਾ, ਮੈਂ ਹੋਇਆ ਤਿਆਰ, ਤੇ ਚੱਲੇ ਆ। ਤੇ ਇੱਧਰ ਦਾਸ ਹੁਣੀ ਬਾਹਰ ਡੇ ਪਰਨਾ ਬੰਨ੍ਹਣ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਸੁੱਖ ਆਸਣ ਤੇ ਹੋ ਗਿਆ ਵਾ, ਹੁਣ ਚੱਲੀਏ ਘਰਾਂ ਨੂੰ ਅਸੀਂ। ਇਹ ਚੱਲੀਏ ਘਰਾਂ ਨੂੰ? ਚਲੋ, ਚਲੋ, ਚੱਲੀਏ।
ਬਦਾਨਾ ਲੈ ਲਿਆ, ਚੱਲੀਏ।
ਬਦਾਨਾ ਵੇ ਕਰ ਗੱਲ ਇੱਧਰ ਵੇ। ਬਦਾਨਾ ਸਵਾਦ ਯਾਰ ਫਿਰ ਵੀ ਹੈ ਨਾ। ਸਾਨੂੰ ਪ੍ਰਸ਼ਾਦ ਚੱਲ ਲੈਣਾ ਚਾਹੀਦਾ। ਲੈ ਵੀ ਚਾਚੇ ਦੀ ਸਕੂਟਰੀ ਮੇਰੇ ਕੋਲ ਹੀ ਸੀ ਤੇ ਚਾਚਾ ਫਿਰ ਆਇਆ ਨਹੀਂ ਚਾਚੇ ਦਾ, ਕਿਉਂਕਿ ਟਾਈਮ ਨਹੀਂ ਲੱਗਾ। ਤੇ ਮੈਂ ਤੇ ਬਾਪੂ ਆਉਣ ਡੇ ਸੀ ਤੁਰ ਕੇ, ਮੈਂ ਮੰਮੀ ਚਲਾ ਨਾਲੇ ਤੇ ਸਕੂਟਰੀ। ਜਾ ਪਹੁੰਚ ਅੰਮੀ ਘਰੇ, ਅਸੀਂ ਆ ਗਏ। ਇੱਧਰ ਵੇ ਅਸੀਂ ਨਾਲ ਨਾਲ ਫੜਿਆ ਬਦਾਨਾ, ਨਾਲ ਨਾਲ ਪ੍ਰਸ਼ਾਦ ਫੜਿਆ।
ਤੇ ਪ੍ਰਸ਼ਾਦ ਆ ਗਏ।
ਨਾਲ ਨਾਲ ਖਾਂਦੇ ਜਾਂਦੇ।
ਇਹ ਚੀਜ਼ ਤੇ ਗੁਰਦੁਆਰੇ ਮੰਗੀ ਦੀ, ਚੱਲ ਪ੍ਰਸ਼ਾਦ ਹੋਵੇ ਘਰ ਨਾਲ, ਨਾਲ।
ਬਦਾਨਾ, ਬਦਾਨਾ ਤੇ ਇੰਨਾ ਸਵਾਦ ਹੁੰਦਾ ਨਾ ਉਹ।
ਬਦਾਨਾ ਮੈਂ ਚੇਚਾ ਆ ਤੇਰੀ ਮਾਂ ਕੋਲ ਪਾਇਆ, ਮੈਂ ਦੋਵਾਂ ਚ ਪਾ ਕੇ ਲਿਆ।
ਆਹ।
ਉਹਨੇ ਪਾਇਆ ਮਾਸਾ ਜਿੰਨਾ, ਮੈਂ ਕੌਲੀ ਭਰ ਲਿਆ ਗਲਾਸੀ, ਤੇ ਭਰੀ ਨਹੀਂ ਉਹਨੇ।
ਅੱਛਾ।
ਬੜੀ ਢੀਠ ਸੀ।
ਚੱਲ ਕੋਈ ਨਹੀਂ। ਉਹ ਮੰਮੀ ਜਾਣ ਡਈ। ਆਪਾਂ ਇੱਧਰੋਂ ਹੀ ਜਾਂਦੇ ਆ।
ਹਾਂ, ਚਾਚੇ ਫਿਰ ਆਏ ਨਹੀਂ। ਚਾਚਾ ਹੋਣੀ ਤਾਂ ਕਰਕੇ ਨਹੀਂ ਆਏ ਕਿਉਂਕਿ ਘਰ ਫਿਰ ਥੋੜ੍ਹਾ ਜ਼ਰੂਰੀ ਕੰਮ ਪੈ ਗਿਆ ਸੀ, ਪਤਾ ਨਹੀਂ ਕੀ ਆਪਣਾ ਕੋਈ ਉਹਨਾਂ ਦਾ ਜ਼ਰੂਰੀ ਕੰਮ ਸੀ ਘਰੇ, ਤੇ ਫਿਰ ਤਾਂ ਕਰਕੇ ਉਹ ਨਹੀਂ ਆਏ। ਤੇ ਉਹਨਾਂ ਨੇ ਉੱਦਾਂ ਵੈਸੇ ਵੀ ਸਵੇਰੇ ਮੱਥਾ ਟੇਕ ਲਿਆ ਗੁਰਦੁਆਰਾ ਸਾਹਿਬ, ਤੇ ਫਿਰ ਮੈਨੂੰ ਸਕੂਟਰੀ ਦੇ ਦਿੱਤੀ। ਚਾਚਾ ਕਹਿੰਦਾ ਫਿਰ ਤੂੰ ਜਾ, ਤੂੰ ਵੀ ਮੱਥਾ ਟੇਕ ਆ ਜਾ ਕੇ। ਤੇ ਬਾਕੀ ਧਾਰੀਵਾਲ ਵੀ ਆਪਣਾ ਸ਼ਾਇਦ ਚਾਚਾ 7-8 ਨੂੰ ਓਪਨਿੰਗ ਕਰਦੇ, ਸਵੇਰੇ ਫੇਰ ਜਾਣਾ ਪੈਣਾ ਚਾਚੇ ਨਾਲ। 2-3 ਦਿਨ ਇਹ ਉਹਦੇ ਨਾਲ ਜਾਣ ਡਿਆ, ਕਿਉਂਕਿ ਹਨਾ ਲਾਗੇ ਥੋੜ੍ਹਾ ਕੰਮ ਵੀ ਕਰਾ ਲੈਂਦਾ ਬੰਦਾ, ਲਾਗੋਂ ਛੇਤੀ ਕੰਮ ਪੈ ਜਾਂਦੇ, ਫਿਰ ਚੱਲ ਚੁਲ ਜਾਈਦਾ ਵਾ, ਲਾਗੋਂ ਹੱਥ ਸੌਖਾ ਹੋ ਜਾਂਦਾ ਉਹਦਾ ਵੀ, ਤਾਂ ਕਰਕੇ।
ਕਿਉਂ ਬਾਂਗ ਚ ਆਇਆ ਸੀ? ਹੱਥ ਸੌਖਾ ਹੋ ਜਾਂਦਾ। ਓਦਾਂ ਕਹਿ ਮੈਂ ਨਾਲ ਕੰਮ ਕਰਾਉਣਾ।
ਆਹੋ, ਨਾਲ ਮਤਲਬ ਕਿ ਹੱਥ ਸੌਖਾ ਹੋ ਜਾਂਦਾ ਚਾਚੇ ਦਾ ਵੀ।
ਫੇਰ ਹੱਥ ਸੌਖਾ।
ਮੈਂ ਭਰਾਵਾ ਭਲਾ ਕੀ ਕਹਿਣ ਡਿਆ ਵਾਂ ਕਿ ਜਿੱਦਾਂ ਚਾਚੇ ਨੂੰ ਮਤਲਬ ਕਿ ਭੁੰਜਲੀ ਜਿਹੀ ਨਹੀਂ ਪੈ ਜਾਂਦੀ ਕਿ ਹਾਂ।
ਭੌਂਚਲੀ ਪੈ ਜਾਂਦੀ।
ਭੌਂਚਲੀ ਪੈ ਜਾਂਦੀ ਕਿ ਹਾਂ ਮੈਂ ਉੱਧਰ ਨੂੰ ਜਾਣਾ, ਉੱਧਰ ਨੂੰ।
ਕੰਮ ਬੰਦਾ ਇਕੱਲਾ ਸਾਂਭ ਲੈਂਦਾ।
ਪਰ ਜਿੱਦਾਂ ਭੌਂਚਲੀ ਉਹਨੂੰ ਜਦੋਂ ਨਿੱਕਾ ਮੋਟਾ ਯਾਰ ਜਦੋਂ ਸਮਾਨ ਲਿਆਉਣਾ ਹੋਵੇ।
ਭੌਂਚਲੀ ਉਹਨੂੰ ਕਾਹਦੀ ਪੈ ਜਾਂਦੀ? ਬਹੁਤ ਨਿੱਕਾ ਮੋਟਾ।
ਤਾਂ ਕਰਕੇ ਫਿਰ
ਸਿਰ ਤੇ ਲਿਆਉਣਾ ਨਾ ਚੁੱਕ ਕੇ, ਪੈਲੀਆਂ ਥਾਣੀ ਲੰਘ ਕੇ।
ਉਹ ਨਹੀਂ ਭਰਾਵਾ, ਫਿਰ ਵੀ ਯਾਰ ਬਹੁਤ ਹੀ ਹੁਣ ਬਾਪੂ ਨੇ ਬਾਅਦ ਜਿੱਦੀ ਜਾਣਾ ਫਿਰ ਨਾ ਹੁਣ।
ਐਵੇਂ ਜਿੱਦੀ ਜਾਣਾ।
ਜਿੱਦੀ ਜਾਣਾ।
10 ਬੰਦੇ ਜਿੰਨਾ ਇਕੱਲਾ ਕੰਮ ਕਰ ਲੈਂਦਾ।
ਲੈ ਕਰ ਗੱਲ ਤੇ ਸਿੱਧੇ ਮੁਕਾਬਲੇ 10 ਬੰਦੇ ਜਿੰਨਾ ਬਾਪੂ ਕਹਿੰਦਾ ਮੈਂ ਇਕੱਲਾ ਕੰਮ ਕਰ ਲੈਂਦਾ।
ਆਹੋ ਤੇ ਹੋਰ ਦੱਸ ਹਾਂ ਭਲਾ ਕਿਹੜਾ ਕੰਮ ਕਰਨਾ, ਕਿਹੜੀ ਚੀਜ਼ ਲਿਆਉਣੀ ਦੱਸ।
ਰੌਲਾ ਪਾਉਂਦੇ ਨਹੀਂ, ਬਾਪੂ ਕਹਿੰਦਾ ਮੈਂ 10 ਬੰਦੇ ਜਿੰਨਾ ਇਕੱਲਾ ਕੰਮ ਕਰ ਲੈਂਦਾ।
ਆਹੋ ਤੇ ਹੋਰ ਘਰ ਕਿਹੜੀ ਚੀਜ਼ ਚਾਹੀਦੀ ਆ, ਬਜ਼ਾਰੋਂ ਸਮਾਨ ਲਿਆਉਣਾ ਆਹ ਭਾਵੇਂ ਟਰੱਕ।
ਵੀਰ ਆਹ ਤੇ ਕੁਛ ਨਹੀਂ ਆ, ਆਹ ਤੇ ਕੁਛ ਨਹੀਂ ਆ, ਬਾਪੂ ਮੇਰਾ ਟਰੱਕ ਹੀ ਮੋਢੇ ਤੇ ਚੁੱਕ ਲੈਂਦਾ ਹੁੰਦਾ ਕਾਕਾ। ਚੱਲਿਆ ਹੁੰਦਾ ਨੇ ਕੋਵੜਾ ਕਹਿੰਦਾ ਸੀ ਤੇ ਕਿ ਇਹ ਤੇ ਐਵੇਂ ਪਾਣੀ ਵਿੱਚ ਤੰਦੇ ਸੀ ਤੇ ਪਾਣੀ ਵਿੱਚ ਮਗਰਮੱਛ ਫੜ ਲਈਦੇ ਕਾਕਾ, ਏਦਾਂ ਬੜੀ ਰੀਲਾਂ ਚੱਲੀਆਂ ਸੀ। ਲੋ ਵੀ ਅੱਜ ਮੈਂ ਗੁਰਪੁਰਬ ਆ ਤੇ ਗੁਰੂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਗੁਰਪੁਰਬ ਦੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ।
ਹਾਂਜੀ ਵੀ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਵੀ ਅੱਜ। ਤੇ ਅੱਜ ਦਰਬਾਰ ਸਾਹਿਬ ਵੀ ਹੈ ਨਾ, ਕਰਦੇ ਕਿ ਨਹੀਂ?
ਨਾ, ਸਾਰੇ ਗੁਰਦੁਆਰਿਆਂ ਵਿੱਚ ਵਾ ਕਿ।
ਨਹੀਂ, ਨਹੀਂ।
ਸਾਰੇ ਹੁੰਦਾ, ਸਾਰੇ।
ਗੁਰਪੁਰਬ ਮਨਾਇਆ ਜਾਣ ਡਿਆ ਵਾ ਕਿ ਹਰ ਇੱਕ ਗੁਰਦੁਆਰੇ ਵਿੱਚ।
ਅੱਛਾ, ਤੇ ਸਾਰਿਆਂ ਨੂੰ ਜੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਕੌਣ ਕੌਣ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਕੇ ਆਇਆ, ਦਰਸ਼ਨ ਕਰਕੇ ਆਇਆ ਸੀ, ਗੁਰੂ ਘਰੇ ਹਾਜ਼ਰੀ ਲਵਾ ਕੇ ਆਇਆ, ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਸਾਰੇ ਜਣੇ। ਤੇ ਇੱਧਰ ਵੇਖ ਤੇ ਸਹੀ, ਬਾਪੂ ਨੇ ਬਾਹ ਬਦਾਨਾ ਖਾਣ ਡਿਆ ਨਾਲ, ਵੇਖੋ ਕਰੋ ਗੱਲ।
ਆਹ ਗੁਰੂ ਘਰ ਪ੍ਰਸ਼ਾਦ ਮਿਲਿਆ ਤੇ ਖਾਣਾ ਨਹੀਂ?
ਵਧੀਆ ਜੀ। ਸਵਾਦ ਹੁੰਦਾ ਵੈਸੇ, ਲਿਆ ਮੈਨੂੰ ਵੀ ਦੇਣਾ ਸੀਗਾ।
ਡੋਗੀ ਨੂੰ ਪਾਇਆ ਮਾਸਾ? ਪ੍ਰਸ਼ਾਦ ਪਾਇਆ ਵਾ?
ਤੂੰ ਮੰਗਣੀ, ਮੈਂ ਤਾਂ ਸਾਰੇ ਪਾਤਾ ਉਹਨੂੰ। ਉਹਦੇ ਵਾਸਤੇ ਵੀ ਲਿਆ ਕੇ ਆਂਦਾ ਸੀ।
ਉਹਦੇ ਵਾਸਤੇ ਵੀ।
ਮੈਂ ਤਾਂ ਉਹਦੇ ਵਾਸਤੇ ਕੜਾਹ ਦਾ ਪ੍ਰਸ਼ਾਦ ਵੀ ਰੱਖਣਾ ਸੀ, ਫਿਰ ਮੈਂ ਉਹ ਤੇਲ ਜਿਹਾ ਘਿਓ ਹੱਥਾਂ ਤੇ ਸਾਰਾ ਪਿਘਲ ਜਾਣਾ ਠਾਣ ਮੈਂ। ਤਾਂ ਕਰਕੇ।
ਅਸੀਂ ਵੀਰ ਆਪਣਾ ਉਹ ਵੀ ਘਰ ਦਾ ਮੈਂਬਰ ਆ, ਉਹਨੂੰ ਵੀ ਹੈ ਨਾ, ਚਲੋ ਗੁਰਦੁਆਰਾ ਸਾਹਿਬ ਦਾ ਪ੍ਰਸ਼ਾਦ ਪਾਉਣਾ ਚਾਹੀਦਾ ਹੈ, ਘਰ ਦਾ ਮੈਂਬਰ ਉਹ ਵੀ। ਆ ਵੀ ਮੰਮੀ ਲੱਗੇ ਰੋਟੀ ਖਾਣ, ਕਾਹਦੇ ਨਾਲ? ਨਿਊਟਰੀ ਨਾਲ, ਨਿਊਟਰੀ ਦੇ ਨਾਲ। ਨਿਊਟਰੀ ਬੜੀ ਵਧੀਆ ਬਣਾਈ ਮੰਮੀ। ਨਾਲ ਬ੍ਰੈਡ ਹੋ ਜਾਂਦੇ ਨਾ ਤੇ ਗੱਲਬਾਤ ਐਂਡ ਹੋਈ ਨਹੀਂ ਹੈ ਨਾ ਮੰਮੀ।
ਪਤਾ ਕੀ ਸੀ, ਮੇਰਾ ਦਿਲ ਕੀਤਾ ਅੱਜ ਨਿਊਟਰੀ ਬਣਾ ਕੇ, ਉਬਾਲ ਕੇ ਨਾ ਉਹਨੂੰ ਫਰਾਈ ਕਰਕੇ ਮੈਂ ਕਿਹਾ ਬਣਾ ਕੇ ਭਲਾ ਵੇਖਨੀ। ਉਦਾਂ ਮੈਂ ਬਣਾਈ ਸੀ, ਨਾਲ ਉਹ ਬਣਾਇਆ, ਨਾਲ ਦਲੀਆ ਬਣਾਇਆ ਵਾ।
ਮੈਨੂੰ ਵੀ ਦੇ ਦੀ ਚੰਗਾ, ਨਿਊਟਰੀ ਨਾਲ ਰੋਟੀ ਮੈਂ ਖਾਣੀ।
ਤੇ ਖਾ ਲਾ, ਮੈਂ ਤੇਰੇ ਤੋਂ ਬਣਾਈ ਆ।
ਆਹੋ, ਤੇ ਮੈਨੂੰ ਦੇ ਦੀ ਚੰਗਾ।
ਡੈਡੀ ਤੇਰੇ ਨੇ ਖਾ ਲਈ ਰੋਟੀ, ਮੈਂ ਖਾਣੀ ਸੀ ਅਜੇ।
ਓ ਵਾਹ, ਮੇਰੇ ਆਉਂਦਿਆਂ ਨੂੰ ਸਾਰਾ ਕਮਲ ਕੀ ਰੋਟੀ ਰੋਟੀ ਖਾਧੀ ਨਹੀਂ।
ਮੈਂ ਗੁਰਦੁਆਰੇ ਆਣ ਕੇ ਫੇਰ ਰੋਟੀ ਖਾਵਾਂਗੀ।
ਤੇ ਇੱਧਰ ਵੇਖ ਤੇ ਸਹੀ, ਗੁਰਦੁਆਰਾ ਸਾਹਿਬ ਤੋਂ ਚਾਹ ਪੀਤੀ ਪੀਤੀ, ਘਰ ਆਣ ਕੇ ਫੇਰ ਚਾਹ। ਚਾਹ ਦਾ ਸਾਡੀ ਮਾਤਾ ਨੂੰ ਇੰਨਾ ਅਮਲ ਜੇ ਨਾ, ਸਿੱਧੀ ਜਿਹੜੀ ਗੱਲ ਜੇ, ਕੰਮ ਤੋਂ ਆਉਣਾ ਤਾਂ ਚਾਹ, ਦੁਪਹਿਰ ਦਾ ਟਾਈਮ ਹੋ ਗਿਆ ਤਾਂ ਚਾਹ, ਸਵੇਰ ਦਾ ਟਾਈਮ ਆ ਤਾਂ ਚਾਹ, ਕੰਮ ਤੋਂ ਫੇਰ ਆ ਗਈ ਮੰਮੀ ਨੇ ਤਾਂ ਵੀ ਚਾਹ, ਰਾਤ ਨੂੰ ਸੌਣ ਲੱਗਿਆ ਵੀ ਚਾਹ। ਚਾਹ ਹੀ ਚਾਹ, ਚਾਹ ਹੀ ਚਾਹ, ਚਾਹ ਹੀ ਚਾਹ ਹੋਈ ਜਾਂਦੀ।
ਚਾਹ ਹੀ ਚਾਹ।
ਜਿੰਨੀ ਤੇ ਰੋਟੀ ਨਹੀਂ ਖਾਂਦੇ, ਜਿੰਨੀ ਸਾਡੇ ਘਰ ਚਾਹ ਹੀ ਚੱਲੀ ਜਾਂਦੀ ਆ ਤੇ।
ਤੁਸੀਂ ਤੇ ਵੀ ਮੈਂ ਤੇ ਪੀਣੀ ਆ ਨਾ। ਯਾਰ
ਪਰ ਮੰਮੀ ਨਹੀਂ, ਸਿਹਤ ਆਤੇ ਮਾੜੀ ਹੁੰਦੀ ਉਹ ਚਾਹ। ਭਾਵੇਂ ਵੇਖੀ ਕਮੈਂਟਾਂ ਵਿੱਚ ਸਾਰਿਆਂ ਨੇ ਇਹੀ ਕਹਿਣਾ ਵਾ ਕਿ ਚਾਹ ਤੁਸੀਂ ਛੱਡੋ, ਸਿੱਧੀ ਜਿਹੜੀ ਗੱਲ ਵਾ।
ਮੇਰੀ ਸਿਹਤ ਚੰਗੀ ਆ। ਉਹ ਮੈਂ ਛੱਡ ਨਹੀਂ ਸਕਦੀ।
ਚਾਹ ਨਹੀਂ ਮੰਮੀ, ਇਹ ਹੁਣ ਹੁਣ ਤੇ ਚੱਲ ਚਾਹ ਸਵਾਦ ਲੱਗਦੀ ਆ ਨਾ, ਤੇ ਗਾਂਹ ਜਾ ਕੇ ਇਹਨੇ ਆਪਣੇ ਸਰੀਰ ਨੂੰ ਨੁਕਸਾਨ ਕਰਨਾ, ਤੇ ਮੈਂ ਚਾਹ ਘੱਟ ਕਰਦੇ ਆਪਣੀ ਭਰਾਵਾ, ਤੇਰਾ ਫਾਇਦੇਮੰਦ ਹੀ ਉਹ ਤੇਰਾ ਕੰਮ ਫਾਇਦੇਮੰਦ ਹੀ ਉਹ, ਤੇਰਾ ਸਰੀਰ ਸਹੀ ਰਹੂਗਾ ਭਰਾਵਾ।
ਹੂੰ।
ਚਾਹ ਭਰਾਵਾ ਚਾਹ ਹੀ ਪੀ ਜਾਣੀ, ਚਾਹ ਹੀ ਚਾਹ, ਚਾਹ ਹੀ ਚਾਹ ਚੱਲਦੀ ਰਹਿੰਦੀ ਸਾਡੇ ਘਰੇ।
ਉਹ ਤਾਂ ਥੋੜੀ ਮਿਲੀ ਚਾਹ।
ਉਹ ਲੈ ਇਹ ਗੱਲ ਹੋਈ ਯਾਰ, ਲੋਕੀ ਥੋੜੀ ਵੀ ਕਹਿੰਦੇ, ਥੋੜੀ ਵੀ ਜਿਹੜੀ ਹੋਵੇ ਨਾ, ਲੋਕੀ ਕਹਿੰਦੇ ਆ ਕਿ ਘੁੱਟ ਹੀ ਇੱਕ ਮਿਲ ਜਾਣਾ ਬਸ, ਇਹੀ ਦਿਹਾੜੀ ਦੀ ਬੜੀ ਆ। ਤੇ ਮੰਮੀ ਦਿਹਾੜੀ ਦੇ ਵਿੱਚ ਨਾ, ਦਿਹਾੜੀ ਦੇ ਵਿੱਚ ਮੰਨ ਕੇ ਚੱਲੋ ਆਪਣਾ ਡੇਢ ਗਲਾਸ ਤੇ ਹੋਊਗਾ ਹੀ, ਡੇਢ ਤੋਂ ਗਲਾਸ ਤੋਂ ਦੋ ਗਲਾਸ ਤੇ ਹੋਣਗੇ ਹੀ ਰੋਜ਼ ਦੇ।
ਨਹੀਂ ਉਹ ਭਰਾਵਾ, ਮੈਨੂੰ ਡੈਡੀ ਤੇਰਾ ਭਲਾ ਕੀ ਕਹਿੰਦਾ? ਡੈਡੀ ਕਹਿੰਦਾ ਦੁੱਧ ਹੀ ਬੰਦ ਕਰਾ ਦੇਣਾ, ਚਾਹ ਪੀਣੋਂ ਹਟਦੀ ਨਹੀਂ ਆ।
ਆਹੋ ਭਰਾਵਾ, ਬਾਪੂ ਕਹਿੰਦਾ ਦੁੱਧ ਬੰਦ ਕਰਾ ਦੇਣਾ, ਚਾਹ ਪੀਣੋਂ ਨਹੀਂ ਹਟਦੀ ਮੰਮੀ।
ਕਰਵਾ ਦੋ।
ਇੱਧਰ ਵੇਖ ਫੇਰ ਚਾਹ ਅਜੇ ਧਰੀ। ਜੁੜੇ ਰਹੋ ਇਦਾਂ ਵਲੋਗਾਂ ਦੇ ਨਾਲ ਤੇ ਚੈਨਲ ਨੂੰ ਕਰ ਦਿਓ ਲਾਈਕ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਮਿਲਦੇ ਆਪਾਂ ਅਗਲੇ ਵਲੋਗ 'ਚ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।